ਮਾਨ ਸਰਕਾਰ ਦੇ ਵੱਲੋਂ ਹਾਲ ਹੀ ਦੇ ਵਿੱਚ ਕੀਤੀ ਗਈ ਕੈਬਨਿਟ ਮੀਟਿੰਗ ਦੇ ਵਿੱਚ ਦੋ ਵੱਡੇ ਝਟਕੇ ਪੰਜਾਬ ਦੇ ਲੋਕਾਂ ਨੂੰ ਦਿੱਤੇ ਗਏ ਨੇ, ਜਿਸ ਦੇ ਵਿੱਚ ਵੱਡਾ ਬੋਝ ਪੰਜਾਬ ਦੇ ਲੋਕਾਂ ਦੀ ਜੇਬ ਦੇ ਉੱਪਰ ਪਿਆ ਹੈ। ਮਾਨ ਸਰਕਾਰ ਦੇ ਵੱਲੋਂ ਪਹਿਲਾ ਫੈਸਲਾ ਇਹ ਲਿਆ ਗਿਆ ਕਿ 7 ਕਿਲੋਵਾਟ ਤੱਕ ਦੇ ਘਰੇਲੂ ਖਪਤਕਾਰਾਂ ਨੂੰ ਜਿਹੜੀ 2.5 ਰੁਪਏ ਪ੍ਰਤੀ ਯੂਨਿਟ ਬਿਜਲੀ ਸਬਸਿਡੀ ਮਿਲਦੀ ਸੀ, ਉਹ ਹੁਣ ਨਹੀਂ ਮਿਲੇਗੀ ਤੇ ਨਾਲ ਹੀ ਪੈਟਰੋਲ ਅਤੇ ਡੀਜ਼ਲ ਦੇ ਰੇਟਾਂ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਹੁਣ ਵੱਖੋ ਵੱਖਰੀਆਂ ਪਾਰਟੀਆਂ ਨੇ ਆਮ ਆਦਮੀ ਪਾਰਟੀ ਨੂੰ ਘੇਰਨ ਦਾ ਕੰਮ ਕਰ ਦਿੱਤਾ ਹੈ। ਇਸ ਦੇ ਵਿਚਾਲੇ ਬਿਕਰਮ ਮਜੀਠੀਆ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਵੱਖੋ ਵੱਖਰੇ ਮੁੱਦਿਆਂ ਤੇ ਪੰਜਾਬ ਸਰਕਾਰ ਨੂੰ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਨ ਦਾ ਕੰਮ ਕੀਤਾ ਹੈ। ਉਹਨਾਂ ਨੇ ਤਿੱਖੇ ਨਿਸ਼ਾਨੇ ਪੰਜਾਬ ਦੇ ਮੁੱਖ ਮੰਤਰੀ ਤੇ ਸਾਧੇ ਨੇ ਤੇ ਬਿਕਰਮ ਮਜੀਠੀਆ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਸੀਐਮ ਭਗਵੰਤ ਮਾਨ ਦੇ ਖਿਲਾਫ ਕਈ ਅਜਿਹੇ ਸ਼ਬਦ ਵੀ ਵਰਤ ਦਿੱਤੇ ਨੇ, ਜੋ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋ ਰਹੇ ਨੇ। ਕੀ ਕੁਝ ਆਖਿਆ ਗਿਆ ਬਿਕਰਮ ਮਜੀਠੀਆ ਦੇ ਵੱਲੋਂ ਸੀਐਮ ਭਗਵੰਤ ਮਾਨ ਦੇ ਖਿਲਾਫ, ਤੁਸੀਂ ਖੁਦ ਹੀ ਸੁਣੋ।
ਦਿੱਲੀ ਜਾਂਦੇ ਆ, ਵੱਖ-ਵੱਖ ਸੂਬਿਆਂ 'ਚ ਜਾਂਦੇ, ਕਹਿੰਦੇ ਜੀ ਅਸੀਂ ਤਾਂ 90% ਲੋਕਾਂ ਦੇ ਘਰਾਂ ਦੇ ਬਿੱਲ ਨਹੀਂ ਆਉਂਦੇ। ਤੇ ਭਾਈ ਸਾਹਿਬ, ਹੁਣ ਦੱਸ ਦਿਓ ਕਿ ਜਿਹੜੀ ਬੱਤੀ 5 ਰੁਪਏ ਕਿਲੋਵਾਟ ਸੀਗੀ, ਹੁਣ ਅਸੀਂ ਉਹਦਾ ਵਧਾ ਕੇ 8 ਰੁਪਏ ਕਿਲੋਵਾਟ ਕਰਤੀ। ਅਸੀਂ 2000 ਕਰੋੜ, ਕੱਲਾ 11 ਲੱਖ ਕੰਜ਼ਿਊਮਰ ਇਹਦੇ ਨਾਲ ਹਿੱਟ ਹੋਣਾ ਕਿ ਜੋ ਅਸੀਂ ਬੱਤੀ ਦੇ ਰੇਟ ਵਧਾਏ ਆ। ਔਰ ਮੈਂ ਤੁਹਾਨੂੰ ਜਿੰਨੀ ਇਹ ਇੱਕ ਮੈਂ ਸੈਪਰੇਟ ਦਿਨ ਜੋ ਬਿਜਲੀ ਬੋਰਡ ਫਜਿੰਗ ਕਰ ਰਿਹਾ ਨਾ ਜੀ, ਕਿਵੇਂ ਬਿੱਲ ਆਉਂਦੇ ਆ, ਕਿਵੇਂ ਕਿਸੇ ਮਹੀਨੇ ਕਹਿਣਗੇ ਤੁਹਾਡਾ ਬਿੱਲ ਕੋਈ ਨਹੀਂ, ਅਗਲੇ ਮਹੀਨੇ ਭੇਜਣਗੇ, ਨਹੀਂ ਜੀ ਤੁਹਾਡਾ ਪਿਛਲੇ ਮਹੀਨੇ ਦਾ ਉਹ ਐਵਰੇਜ ਕੱਢੀ ਹੈ ਤੇ ਤੁਹਾਡਾ ਫਲਾਣਾ ਬਿੱਲ ਆ ਗਿਆ। ਇਹ ਗੱਲ ਮੈਂ ਵੱਖਰੇ ਕਿਸਮ ਚ ਕਰੂੰਗਾ, ਮਗਰ ਕਹਿਣ ਦਾ ਭਾਵ ਕਿ ਇੱਕ ਝਟਕੇ ਨਾਲ ਕਦੇ ਤੁਸੀਂ ਸੁਣਿਆ ਕਿ ਬਿਜਲੀ 5 ਰੁਪਏ ਤੋਂ 8 ਰੁਪਏ ਕਰਤੀ ਗਈ ਹੋਵੇ? ਕੀ ਇਹ ਆਮ ਆਦਮੀ ਦੀ ਸਰਕਾਰ ਹੈ? ਕੀ ਇਹ ਆਮ ਆਦਮੀ ਨੂੰ ਇਹਦਾ ਕੋਈ ਫਾਇਦਾ ਪਹੁੰਚਣਾ? Answer is no. ਫਿਰ ਤੁਸੀਂ ਦੂਜੀ ਗੱਲ ਵੇਖੋ ਕਿ ਮੈਨੂੰ ਯਾਦ ਹੈ ਉਦੋਂ ਅਸੀਂ ਆਪੋਜੀਸ਼ਨ 'ਚ ਸਾਂ ਐਂਡ ਮੋਦੀ ਸਾਹਿਬ ਨੇ ਇੱਕ ਵਾਰੀ ਆ ਵੈਟ ਘਟਾਇਆ ਸੀ 5 ਰੁਪਏ, ਸ਼ਾਇਦ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਘਟੀਆਂ ਸਨ। ਇਹ ਸਭ ਤੋਂ ਵੱਧ ਰੌਲਾ ਇਹ ਭਗਵੰਤ ਮਾਨ ਹੋਰਾਂ ਨੇ ਪਾਇਆ ਕਿ ਦੇਖੋ ਜੀ ਕੀ ਫਾਇਦਾ, ਚਲੋ ਦਿੱਲੀ ਨੇ ਘਟਾਤਾ ਮਗਰ ਪੰਜਾਬ ਨਹੀਂ ਘਟਾਉਂਦੀ। ਉਦੋਂ ਪੰਜਾਬ 'ਚ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਸੀ। ਅੱਜ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਆ ਨਾਰਦਰਨ ਰੀਜਨ 'ਚ ਜੋ ਤੁਸੀਂ ਕੱਲ ਦਾ ਕਾਰਨਾਮਾ ਕੀਤਾ, ਸਹੂਲਤ ਤਾਂ ਤੁਸੀਂ ਕਿਸੇ ਨੂੰ ਕੋਈ ਨਹੀਂ ਦਿੱਤੀ।
ਨੌਕਰੀ ਤੁਸੀਂ ਨਹੀਂ ਦਿੰਦੇ, ਕੁਟਾਪਾ ਤੁਸੀਂ ਰੋਜ਼ ਚਾੜਦੇ ਹੋ, ਤਨਖਾਹਾਂ ਤੁਸੀਂ ਨਹੀਂ ਟਾਈਮ ਨਾਲ ਦੇ ਪਾ ਰਹੇ, ਪੁਰਾਣੀ ਪੈਨਸ਼ਨ ਤੁਸੀਂ ਨਹੀਂ ਬਹਾਲ ਕਰਦੇ, ਸੜਕਾਂ ਸਾਰੀਆਂ ਲਿੰਕ ਰੋਡਾਂ ਟੁੱਟੀਆਂ ਪਈਆਂ ਨੇ। ਮੈਨੂੰ ਲੱਗਦਾ ਚੰਨੀ ਪੈਚ ਲਾਉਂਦਾ ਸੀ, ਤੂੰ ਤਾਂ ਪੱਚ ਲਾਉਣ ਤੋਂ ਵੀ ਭਗਵੰਤ ਗਿਆ। ਮਗਰ ਅੱਜ ਕੀ ਹੋਇਆ, ਜੋ ਵੈਟ ਵਧਾਇਆ 90 91 ਪੈਸੇ ਸ਼ਾਇਦ ਪੈਟਰੋਲ ਤੇ, 91 ਪੈਸੇ ਪੈਟਰੋਲ ਤੇ ਤੇ 62 ਪੈਸੇ ਡੀਜ਼ਲ ਤੇ, ਇਹੀ ਜਾਂ ਉਲਟਾ?
ਜੀ। ਨਹੀਂ, ਉਲਟਾ ਹੈ। ਡੀਜ਼ਲ ਤੇ
ਡੀਜ਼ਲ ਤੇ 62 ਪੈਸੇ ਤੇ ਪੈਟਰੋਲ ਤੇ 91 ਪੈਸੇ।
61 ਪੈਸੇ। ਨਹੀਂ, 61।
ਅੱਜ ਮੋਹਾਲੀ 'ਚ ਸਭ ਤੋਂ ਮਹਿੰਗਾ ਜੇ ਡੀਜ਼ਲ ਹੋ ਗਿਆ ਇੱਕ ਕਿਸਮ ਦਾ, ਜੰਮੂ, ਹਿਮਾਚਲ, ਨੇਬਰਿੰਗ ਸਟੇਟਸ ਤੋਂ ਸਭ ਤੋਂ ਵੱਧ ਪੰਜਾਬ ਦਾ ਕਰਤਾ ਹੈ। ਅੱਜ ਜਿੰਨੀ ਉਹ ਐਸੋਸੀਏਸ਼ਨ ਹੈ, ਇਹਨਾਂ ਦੀ ਪਿੱਟ ਰਹੀ ਹੈ ਕਿ ਸਾਡਾ ਤੁਸੀਂ ਨੁਕਸਾਨ ਸਾਡਾ ਨਹੀਂ, ਸਟੇਟ ਦੇ ਰੈਵਨਿਊ ਦਾ ਕਰੋਗੇ। ਪੈਟਰੋਲ ਦੀ ਕੀਮਤਾਂ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸਭ ਤੋਂ ਮਹਿੰਗੀ 98.10, ਜਦ ਕਿ ਨੇਬਰਿੰਗ ਸਟੇਟ 'ਚ 97.70 ਮੈਕਸਿਮਮ ਜਾਂ 95 ਰੁਪਏ ਤੱਕ ਵੀ ਹੈ ਹਿਮਾਚਲ 'ਚ। ਆ ਨਾਲ ਸਾਡਾ ਕਿਹੜਾ ਕਿਹੜਾ ਇਲਾਕਾ, ਜੰਮੂ ਤੋਂ ਲੈ ਕੇ ਇੱਥੇ ਅੱਗੇ ਜਿੱਥੇ ਆਈ ਜਾਓ ਹਿਮਾਚਲ ਨਾਲ ਲੱਗਦਾ ਇੱਥੇ ਤੱਕ, ਤੇ ਕਿ 2 ਰੁਪਏ ਦੇ ਫਰਕ ਨਾਲ ਉੱਥੇ ਡੀਲਰ ਦਾ ਕੀ ਹੋਣਾ ਹੈ, ਤੁਸੀਂ ਲਾ ਲਓ ਅੰਦਾਜ਼ਾ। ਹਰਿਆਣੇ 'ਚ ਵੀ ਸਸਤੀ ਹੈ, ਪੰਚਕੂਲੇ 'ਚ ਵੀ ਪੈਟਰੋਲ ਸਸਤਾ ਹੈ, ਇਸੇ ਤਰ੍ਹਾਂ ਡੀਜ਼ਲ ਦਾ। ਮਗਰ ਵੱਡੀ ਗੱਲ, ਅੱਜ ਸਭ ਤੋਂ ਵੱਧ ਆਮ ਆਦਮੀ ਪਾਰਟੀ ਕੇਂਦਰ ਦੀ ਸਰਕਾਰ ਕੋਲ ਜਾਂਦੀ ਹੈ ਤੇ ਇਨਫਲੇਸ਼ਨ ਦਾ ਰੌਲਾ ਪਾਉਂਦੀ ਹੈ। ਡੀਜ਼ਲ ਦੇ ਰੇਟ ਵਧਣਾ, ਟਰੈਕਟਰ 'ਚ ਡੀਜ਼ਲ, ਟਰਾਂਸਪੋਰਟੇਸ਼ਨ ਲਈ ਟਰੱਕਾਂ 'ਚ ਡੀਜ਼ਲ, ਰੇਲ ਗੱਡੀ 'ਚ ਡੀਜ਼ਲ, ਤੇ ਜਦ ਡੀਜ਼ਲ ਦੇ ਰੇਟ ਤੁਸੀਂ ਵਧਾਤੇ ਤੇ ਕੀ ਇਨਫਲੇਸ਼ਨ ਹੋਊਗੀ ਕਿ ਨਹੀਂ ਹੋਊਗੀ? ਜਿੰਨੀ ਟਰਾਂਸਪੋਰਟੇਸ਼ਨ ਹੈ, ਜਿੰਨੀ ਲੋਕਾਂ ਦੇ ਕੰਮ ਆਉਣ ਵਾਲੀ ਲੋੜਵੰਦ ਵਸਤੂ ਹੈ, ਉਹਦੀ ਪ੍ਰਾਈਸਿਸ ਜੇ ਅੱਜ ਉਹਦੀਆਂ ਕੀਮਤਾਂ ਵਧਣਗੀਆਂ, ਉਹਦਾ ਕਾਰਨ ਆਮ ਆਦਮੀ ਸਰਕਾਰ ਸਿੱਧੇ ਤੌਰ ਤੇ ਉੱਤੇ ਜ਼ਿੰਮੇਵਾਰ। ਔਰ ਕੱਲ ਦੇ ਦਿਨ ਤੇ 2500 ਕਰੋੜ ਦਾ ਇੱਕ ਨਵਾਂ ਬੋਝ ਪਾਇਆ। ਮੈਂ ਕੱਲ ਦੀ ਗੱਲ ਕਰ ਰਿਹਾ, ਜੋ ਚੋਰ ਮੋਰੀ ਰਾਹੀਂ ਕੁਝ ਦਿਨ ਪਹਿਲਾਂ ਕੀਤਾ। ਅੱਜ ਵਹੀਕਲ ਟੈਕਸ ਇਹਨਾਂ ਨੇ, ਪਿਛਲੀ ਕੈਬਨਿਟ ਹੋਈ ਸੀ ਤੇ ਵਹੀਕਲ ਟੈਕਸ ਵਧਾਤਾ 12 ਤੋਂ, I think 11 ਤੋਂ 13% ਕਰਤਾ ਜਾਂ ਕਿੰਨਾ 1% ਵਧਾਤਾ। ਟੂ ਵੀਲਰ 'ਚ ਵਧਾਤਾ ਮੈਂ, ਹਾਂਜੀ, ਟੂ ਵੀਲਰ 'ਚ ਵਧਾਤਾ ਇਹ ਜਿਹੜਾ ਰਜਿਸਟ੍ਰੇਸ਼ਨ ਟੈਕਸ ਹੈ। ਔਰ ਕੱਲੀ ਇਹ ਨਹੀਂ, you go to ਐਨੀ ਸਰਕਾਰ ਦੀ ਕੋਈ ਫੈਸਿਲਿਟੀ, ਤੁਸੀਂ ਰੈਵਨਿਊ ਮਹਿਕਮੇ ਚਲੇ ਜਾਓ, ਕਿਸੇ ਮਹਿਕਮੇ ਚਲੇ ਜਾਓ, ਜਿਹੜੀ ਫੀਸ ਪਹਿਲਾਂ 500 ਸੀ ਉਹ 1000 ਕਰਤੀ, ਜੋ 1000 ਸੀ ਉਹ 5000 ਕਰਤੀ। ਹੌਲੀ ਹੌਲੀ ਬੜੇ ਤਰੀਕੇ ਨਾਲ ਹਰ ਜਗ੍ਹਾ ਲੋਕਾਂ ਦੀ ਜੇਬ 'ਚ ਬੋਝ ਪਾਉਣ ਦਾ ਕੰਮ ਕਰ ਰਹੇ। ਮਗਰ ਤੁਸੀਂ ਕਾਰਗੁਜ਼ਾਰੀ ਵੇਖੋ ਕਿੱਡੀ ਨਿਕੰਮੀ ਹੈ।
ਕਿ ਇਹ ਸਾਰਾ ਕੁਝ ਕਰਨ ਤੋਂ ਬਾਅਦ ਵੀ the state is heading to financial emergency, ਕਿ ਲੋਕ ਤੁਹਾਡੇ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਹੀ ਹੋਇਆ ਕੈਬਨਿਟ ਦਾ, ਉਹ ਵੀ ਮਜ਼ਾਕ ਹੀ ਬਣ ਗਿਆ ਕਿ ਨੋਟੀਫਿਕੇਸ਼ਨ ਹੋਇਆ ਨੂੰ 2 ਸਾਲ ਹੋ ਗਏ ਜੇ ਪੁਰਾਣੀ ਪੈਨਸ਼ਨ ਕਿਸੇ ਨੂੰ ਮਿਲੀ ਹੋਵੇ, ਔਰ ਨਵੇਂ ਲੋਕ ਹੁਣ ਜੋ ਮੁਲਾਜ਼ਮ ਚੱਲ ਰਹੇ ਉਹਨਾਂ ਦੀ ਤਨਖਾਹ ਨਹੀਂ ਮਿਲ ਰਹੀ। ਆ ਕੱਲ ਟੀਚਰ ਡੇ ਆ, ਫੜਿਓ ਭੁੰਦੜ ਸਾਹਿਬ ਇੱਕ ਮਿੰਟ, ਮੈਂ ਇਹਦਾ ਥੋੜਾ ਵੀਸ ਵੀ ਲਾ ਲਾਂ ਨਾ ਨਾਲ ਨਾਲ। ਆ ਕੱਲ ਇਸ ਤਰ੍ਹਾਂ ਫੋਟੋ ਲੱਗੀ ਨਾ ਤੁਹਾਡੀ ਅਖਬਾਰਾਂ 'ਚ ਆਇਆ ਜੇ ਕਰਕੇ ਆ ਭਗਵੰਤ ਮਾਨ ਦੀ, ਤੇ ਟੀਚਰਸ ਡੇ ਸੀ ਕੱਲ, ਅਧਿਆਪਕ ਦਿਵਸ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ। ਕੱਲ ਕਿੰਨੀ ਛਿੱਤਰ ਫੇਰੇ ਉੱਥੇ ਵਿਚਾਰਿਆਂ ਦੇ, ਕਿੰਨੀ ਕੁੱਟ ਪਈ। ਅੱਜ ਮੈਨੂੰ ਆ ਲੰਮੀ ਚੌੜੀਆਂ ਮੈਨੂੰ ਲੱਗਦਾ 100 ਫੋਟੋਆਂ ਮੈਨੂੰ ਭੇਜੀਆਂ ਉਹਨਾਂ ਨੇ ਕਿ ਸਾਡਾ ਮੁੱਦਾ ਹਾਈਲਾਈਟ ਕਰੋ। ਭਾਈ ਮੇਰਾ ਜੀ ਤਾਂ ਬੜਾ ਕਰਦਾ, ਮੈਂ ਕਰ ਵੀ ਰਿਹਾ ਤੁਹਾਡਾ ਮੁੱਦਾ ਹਾਈਲਾਈਟ, ਮਗਰ ਅੱਜ ਉਹ ਤੋਂ ਗੰਭੀਰ ਮੁੱਦੇ ਵੇਖੋ ਕੀ ਹੈ ਕਿ ਜਿੱਥੇ ਫਾਈਨੈਂਸ਼ੀਅਲ ਐਮਰਜੈਂਸੀ, ਫਾਈਨੈਂਸ਼ੀਅਲ ਪ੍ਰੂਡੈਂਸ ਇਹ ਸਰਕਾਰ ਕੋਲ ਜਿਹਦੇ ਕੋਲ ਹੱਥਾਂ ਪੈਰਾਂ ਦੀ ਪਈ ਹੈ, ਮੁਲਾਜ਼ਮ ਨੂੰ ਤਨਖਾਹ ਨਹੀਂ ਮਿਲ ਰਹੀ, ਓਲਡ ਪੈਨਸ਼ਨ ਨਹੀਂ ਮਿਲ ਰਹੀ, ਉਹ ਮੁੱਖ ਮੰਤਰੀ ਕਿੰਨੇ ਘਰ ਨੇ ਜੀ ਉਹਦੇ? 5-6 ਘਰ ਨੇ। ਹੁਣ ਤਾਂ ਜਲੰਧਰ ਵੀ ਬਣਾ ਲਿਆ, ਸ਼ਾਇਦ ਪਹਿਲੀ ਵਾਰੀ ਹੋਇਆ। ਹੈਲੀਕਾਪਟਰ ਜਹਾਜ਼ ਤੋਂ ਉਹਨੇ ਥੱਲੇ ਉਤਰਨਾ ਕੋਈ ਨਹੀਂ, ਮਤਲਬ ਪਤਾ ਨਹੀਂ ਉਹਦੇ ਕਿਹੜੀ ਢਿੱਡ ਲੱਤਾਂ ਨੂੰ ਕਿਹੜਾ ਦਰਦ ਚਿੰਬੜ ਜਾਂਦਾ ਜੇ ਉਹਨੂੰ ਕਿਸੇ ਟ੍ਰੇਨ ਨੂੰ ਰੇਲ ਗੱਡੀ ਦਾ ਸਫ਼ਰ ਕਰਨਾ ਪੈ ਜੇ, ਰੱਬ ਜਾਣਦਾ ਕਿ ਇਹ ਤਾਂ ਸਧਾਰਨ ਸੀ, ਇਹਨੇ ਕਿਹੜਾ ਇਹੀ ਕਹਿੰਦਾ ਹੁੰਦਾ ਸੀ ਨਾ ਮੁਰਗੀ ਖਾਨਾ ਖੋਲ ਲਓ। ਹੁਣ ਇਹਨੂੰ ਪੁੱਛਿਆ ਜਾਵੇ ਕਿ ਭਾਈ ਤੂੰ ਦੱਸ ਤੈਨੂੰ ਕਾਹਦਾ ਖਤਰਾ ਐਡਾ ਪੈਦਾ ਹੋਇਆ? ਮਤਲਬ ਇਹਦੀਆਂ ਗੱਲਾਂ ਮੈਂ ਕਿੰਨੀਆਂ ਕਰਾਂ, ਐਵੇਂ ਮੇਰੇ ਤੇ ਫੇਰ ਚਿੜ ਜੂਗਾ, ਸਵੇਰੇ ਮੈਨੂੰ ਸਿੱਟ ਫੇਰ ਸੱਦ ਲੂਗੀ, ਮਗਰ ਮੈਂ ਵੀ ਢੀਠ ਜਾਂ, ਮੈਨੂੰ ਇਹ ਜੇ ਮਤਲਬ ਖਾਦੀ ਪੀਤੀ ਵਾਲੇ ਮੁੱਖ ਮੰਤਰੀ ਦਾ ਮੈਂ ਅਸਰ ਮਨਾਉਣ ਲੱਗ ਗਿਆ ਤਾਂ ਮੈਨੂੰ ਕੀ ਹੈ। ਮਗਰ ਕਹਿਣ ਦਾ ਭਾਵ, why should the state of Punjab go to the dogs? ਅੱਜ ਸੜਕਾਂ ਦਾ, ਬਿਜਲੀ ਦਾ, ਮਤਲਬ ਹਰ ਜਗ੍ਹਾ ਹੀ there is a state of collapse. This is one big worry ਕਿ ਹਰ ਪੰਜਾਬੀ ਕਰਜ਼ਾਈ ਹੋ ਰਿਹਾ, state is not going forward. ਦੂਜੀ ਵਰੀ, ਅੱਜ ਬੈਠੇ ਬੈਠੇ ਮੈਂ ਲਾਅ ਐਂਡ ਆਰਡਰ, ਅੱਜ ਦੇ ਹੀ ਮੈਂ 3 ਆਰਡਰ ਦੱਸੂਗਾ, ਪਿਛਲੇ ਤਾਂ ਮੈਂ ਕਿੱਥੇ ਜਾਣ ਲੱਗਾ। ਇਹਨਾਂ ਦਾ ਮੋਸਟ ਸੈਲੀਬ੍ਰੇਟਡ ਇਹਨਾਂ ਦਾ ਬੰਦਾ ਹੈ ਜੀ ਲਾਰੈਂਸ ਬਿਸ਼ਨੋਈ। ਆ ਲਾਰੈਂਸ ਬਿਸ਼ਨੋਈ ਦਾ, ਚਲੋ ਮੈਨੂੰ ਤਾਂ ਹੁਣ ਅੰਦਰਲੀ ਗੱਲ ਤੁਹਾਨੂੰ ਮੈਂ ਕੀ ਦੱਸਾਂ, ਤੁਸੀਂ ਪੁੱਛੋਗੇ ਤੇ ਬਾਅਦ 'ਚ ਦੱਸੂਗਾ, ਹਲੇ ਨਹੀਂ ਦੱਸਦਾ ਮੈਂ। ਇਹ ਜਿਹੜਾ ਪਹਿਲਾਂ ਕਹਿੰਦਾ ਸੀ ਨਾ ਜੀ ਕਿ ਇੰਟਰਵਿਊ ਤਾਂ ਹੋਈ ਨਹੀਂ, ਭਗਵੰਤ ਮਾਨ ਦੀ ਸਟੇਟਮੈਂਟ ਸੀ। ਹੁਣ ਪ੍ਰਬੋਧ ਕੁਮਾਰ ਜੀ ਨੇ ਹਾਈ ਕੋਰਟ 'ਚ ਦੱਸਤਾ ਕਿ ਇੰਟਰਵਿਊ ਕਿੱਥੇ ਕਿੱਥੇ ਹੋਈ ਆ। ਮੈਨੂੰ ਇਹ ਵੀ ਪਤਾ ਲੱਗਿਆ ਕਿ ਪ੍ਰਬੋਧ ਕੁਮਾਰ ਜੀ ਨੇ ਇੱਕ ਹੋਰ ਵੀਡੀਓ ਵਿਖਾਈ ਹੈ, ਤੁਹਾਡੇ ਹੈ ਧਿਆਨ 'ਚ? ਇੱਕ ਵੀਡੀਓ ਉਹੋ ਜਿਹੀ ਵਿਖਾਈ ਆ, ਉਹ ਦਿਖਾਈ ਵੀਡੀਓ ਜਿਹੜੀ ਮੈਂ ਕੱਢ ਕੇ ਲਿਆ, ਇੱਕ ਇਹ ਇਹਦੇ ਰਾਜ 'ਚ ਹੀ ਆ। ਆਓ ਗੈਂਗਸਟਰ ਹੈ ਨਾ ਉਹ ਸਿੱਧੂ ਮੂਸੇ ਵਾਲੇ ਕਤਲਕਾਂਡ 'ਚ, ਉਹ ਟੀਨੂ ਗੈਂਗਸਟਰ ਜਿਹਨੂੰ ਸ਼ਾਪਿੰਗ ਕਰਾ ਰਹੇ ਨਾਈਟ ਕਲੱਬ 'ਚ, ਜਿਹਦੇ ਨਾਲ ਪਾਰਟੀ ਚੱਲਦੀ ਸੀ। ਇਹ ਉਹ ਪੁਰਾਣੀ ਵੀਡੀਓ ਜੀ, ਟੀਨੂ ਨੂੰ ਜਦੋਂ ਇਹ ਸ਼ਾਪਿੰਗ ਕਰਾਉਣ ਲੈ ਕੇ ਗਏ ਆ ਤੇ ਆਪਣਾ ਫਿਰ ਉਹਦਾ ਨਾਈਟ ਕਲੱਬ 'ਚ ਗਏ ਆ, ਨਾਲ ਇੰਸਪੈਕਟਰ ਸਾਹਿਬ ਵੀ ਨਾਲ ਗਏ ਆ। ਇਹ ਉਹ ਸਰਕਾਰ ਹੈ ਜਿਹਨੇ ਸਿੱਧੂ ਮੂਸੇ ਵਾਲੇ ਕਾਂਡ 'ਚ ਕੱਲਾ ਟੀਨੂ ਨੂੰ ਨਾਈਟ ਆਊਟਿੰਗ ਨਹੀਂ ਕਰਾਈ, ਮੇਰੇ ਕੋਲ ਜੋ ਖਬਰ ਆ ਇਹਦੀ ਵੀ ਕਰਾਈ ਹੋਈ ਹੈ ਲਾਰੈਂਸ ਬਿਸ਼ਨੋਈ, ਔਰ ਉਹ ਵੀਡੀਓ ਵੀ ਤੁਰੀ ਫਿਰਦੀ ਹੈ ਕਿਤੇ ਅਫਸਰਾਂ ਕੋਲ। ਹੁਣ ਉਹ ਵੀਡੀਓ ਇੱਕ ਨਹੀਂ ਤੁਰੀ ਫਿਰਦੀ, ਇੱਕ ਵੀਡੀਓ ਹੋਰ ਵੀ ਬੜੀ ਬਹੁ ਚਰਚਿਤ ਤੁਰੀ ਫਿਰਦੀ, ਉਹ ਤਾਂ ਮੈਂ ਅੱਖੀਂ ਵੇਖੀ ਆ।
ਆ ਲਾਰੈਂਸ ਵਾਲੀ ਮਾਲ ਨੂੰ ਸ਼ਾਪਿੰਗ ਕਰਾਈ, ਮਾਲ 'ਚ ਸ਼ਾਪਿੰਗ ਕਰਾਈ ਹੈ।
ਹਾਂਜੀ, ਲਾਰੈਂਸ ਬਿਸ਼ਨੋਈ ਇੰਟਰਵਿਊ, लॉरेंस को वीआईपी ट्रीटमेंट, चंडीगढ़ के मॉल में आधी रात करवाई शॉपिंग, और भी खुलासे। ਕਹਿੰਦੇ ਵੀਡੀਓ ਹੁਣ ਹੱਥ ਲੱਗੀ ਹੈ। ਤੇ ਭਗਵੰਤ ਮਾਨ ਸਟੇਟ ਦਾ ਹੋਮ ਮਿਨਿਸਟਰ, ਭਗਵੰਤ ਮਾਨ ਸਟੇਟ ਦਾ ਚੀਫ ਮਿਨਿਸਟਰ, ਪਹਿਲਾਂ ਉਹਨੇ ਕਿਹਾ ਸੀ ਕਿ ਨਹੀਂ, ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ। ਹੁਣ ਤਾਂ ਹਾਈ ਕੋਰਟ 'ਚ ਆ ਗਈ ਕਿ ਭਾਈ ਇਹ ਇੰਟਰਵਿਊ ਪੰਜਾਬ 'ਚ ਹੋਈ ਹੈ। ਮਗਰ ਕਹਿੰਦਾ ਮੇਰੇ 32 ਦੰਦ, ਇਹੀ ਕਹਿੰਦਾ ਨਾ ਮੇਰੇ 32 ਹੈ, ਮੈਨੂੰ ਤਾਂ ਲੱਗਦਾ ਤੇਰੇ 36 ਹੈ। 32, ਐਡਾ ਝੂਠ ਮਾਰਦਾ ਤੇ ਤੂੰ ਕਹਿੰਦਾ ਸੀ ਇੰਟਰਵਿਊ ਹੋਈ ਕੋਈ ਨਹੀਂ। ਤੇ ਹੁਣ ਜਦ ਹਾਈ ਕੋਰਟ 'ਚ ਤੇਰੇ ਅਫਸਰ ਨੇ, ਤੇਰੇ ਥੱਲੇ ਜਿਹੜਾ ਅਫਸਰ ਹੈ, ਉਹਨੇ ਐਫੀਡੇਵਿਟ ਦੇਤਾ ਜਾ ਕੇ ਕਿ ਇੰਟਰਵਿਊ ਹੋਈ ਆ, ਹੁਣ ਤੇਰੇ 32 ਦੰਦਾਂ ਨੂੰ ਕੀ ਹੋਇਆ, ਕਿਹੜੀ ਦੰਦਲ ਪੈ ਗਈ ਹੈ? ਦੱਸਦਾ ਨਹੀਂ ਕਿ ਮੈਨੂੰ ਪਹਿਲਾਂ ਤਾਂ ਪਤਾ ਸੀ। ਮੇਰਾ ਕਹਿਣ ਦਾ ਭਾਵ that the chief minister knew of this video. ਇਸ ਚੀਫ ਮਿਨਿਸਟਰ ਨੂੰ ਜਿਸ ਦਿਨ he was lying to the people of Punjab, ਇਹਦੀ ਨੌਲੇਜ 'ਚ ਸੀ ਕਿ ਇੰਟਰਵਿਊ ਪੰਜਾਬ 'ਚ ਹੋਈ ਆ, ਮਗਰ ਇਹਨੇ ਆਨਰੇਬਲ ਹਾਈ ਕੋਰਟ ਨੂੰ ਵੀ ਝੂਠ ਬੋਲਿਆ ਤੇ ਇਹਨੇ ਆਪ ਦੀ ਪੁਲਿਸ ਨੂੰ ਵੀ ਇਹ ਦਬਾਅ ਬਣਾਇਆ ਕਿ ਭਾਈ ਇਸ ਸੱਚ ਸਾਹਮਣੇ ਨਹੀਂ ਲਿਆਉਣਾ। That is why ਜਿਹੜੇ ਦੋ ਮੈਂਬਰ ਸਿੱਟ ਦੇ ਬਣੇ ਸੀ, ਜਿਹਨੂੰ ਹੈਂਡ ਪਿਕ ਭਗਵੰਤ ਮਾਨ ਨੇ ਕੀਤਾ ਸੀ, ਉਹਨੇ 8 ਮਹੀਨਿਆਂ 'ਚ ਕੋਰਟ ਦੀ ਅੱਖਾਂ 'ਚ ਘੱਟਾ ਪਾਇਆ, ਹੋਰ ਕੱਖ ਨਹੀਂ ਕੀਤਾ। ਜਦੋਂ ਕੋਰਟ ਨੇ ਸੈਲਫ ਅਪਾਇੰਟ ਕੀਤਾ ਇੱਕ ਐਸਆਈਟੀ ਦਾ ਮੈਂਬਰ, ਉਹਨੇ ਮਹੀਨੇ 'ਚ ਗੱਲ ਕੱਢਤੀ। ਸੋ ਮੈਂ ਤੁਹਾਨੂੰ ਕਹਿ ਰਿਹਾ ਕਿ ਹਲੇ ਦੂਜੀ ਵੀਡੀਓ ਤੁਹਾਨੂੰ ਨਹੀਂ ਦਿਖਾਉਂਦੇ ਜਿਹਦੇ 'ਚ ਲਾਰੈਂਸ ਬਿਸ਼ਨੋਈ ਨੂੰ ਸ਼ਾਪਿੰਗ ਕਰਾਈ ਗਈ ਹੈ ਤੇ ਹੋਮ ਮਿਨਿਸਟਰ ਕੌਣ ਸੀ? ਭਗਵੰਤ ਮਾਨ ਸਾਹਿਬ। ਹਾਲੇ ਇੱਕ ਤੀਜੀ ਵੀਡੀਓ ਹੈ ਜਿਹਦਾ ਅੱਜ ਨਹੀਂ ਮੈਂ ਜ਼ਿਕਰ ਕਰਨਾ, ਉਹ ਮੈਂ ਅੱਖੀਂ ਵੇਖ ਕੇ ਆਇਆ, ਹੋ ਸਕੇ ਤਾਂ ਤੁਹਾਨੂੰ ਕਿਸੇ ਵੇਲੇ ਵਿਖਾਵਾਂਗੇ ਕਿ ਵੇਖ ਕੇ ਤੁਹਾਡੀਆਂ ਤਾਂ ਕਈਆਂ ਦੀ ਅੱਖਾਂ ਇੱਥੇ ਡਿੱਗ ਜਾਣੀਆਂ, ਮੈਨੂੰ ਫੜ ਕੇ ਅੰਦਰ ਵਾਪਸ ਫਿੱਟ ਕਰਨੀਆਂ ਪੈਣੀਆਂ ਕਿ ਇਹ ਕੀ ਕੁਝ ਹੋ ਰਿਹਾ ਪੰਜਾਬ 'ਚ। ਮਤਲਬ ਮੈਂ ਵੇਖ ਕੇ ਹੈਰਾਨ ਹੋ ਗਿਆ ਕਿ what the hell is going on. This is the law and order emergency. ਅੱਜ ਜਦ ਮੈਂ ਤੁਹਾਡੇ ਕੋਲ ਬੈਠਿਆ, when the chief minister ਜਿਹਨੂੰ should have dealt with a very strong ਆਇਰਨ ਹੈਂਡ ਨਾਲ he should have dealt with the officers. ਚਲੋ ਮੈਂ ਬੈਨੀਫਿਟ ਆਫ ਡਾਊਟ ਦਿੰਦਾ ਕਿ ਤੈਨੂੰ ਨਹੀਂ ਪਤਾ ਸੀ, ਤੂੰ ਭਾਈ ਕੀ ਕਾਰਵਾਈ ਕੀਤੀ? ਕਾਰਵਾਈ ਜ਼ੀਰੋ। ਇਸ ਤੋਂ ਸਾਫ਼ ਹੁੰਦਾ ਹੈ ਕਿ ਤੇਰੀ ਰਲੀ ਮਿਲੀ ਭੁਗਤ ਹੈ। ਔਰ ਅੱਜ ਮੈਂ ਦੱਸ ਰਿਹਾ, ਦੋ ਵੀਡੀਓ ਹੋਰ ਨੇ, ਇਹ ਆਪ ਜਨਤਕ ਕਰਦੇ, ਨਹੀਂ ਤਾਂ ਬੜੀ ਛੇਤੀ ਮੈਂ ਜਨਤਕ ਕਰੂੰਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ 'ਚ ਚੱਲ ਕੀ ਰਿਹਾ। ਔਰ ਕੱਲੀ ਇੰਟਰਵਿਊ ਨਹੀਂ ਜੀ, ਇਹ ਤਾਂ ਹਾਈ ਕੋਰਟ ਦੇ ਵੀ ਉੱਥੇ ਦਿੱਤਾ ਹੋਇਆ ਕਿ 43,000 ਕਾਲ ਐਫੀਡੇਵਿਟ 'ਚ ਹੀ ਦੇ ਕੇ ਆਏ ਆ ਕਿ ਜੇਲ੍ਹਾਂ 'ਚ ਹੋਈਆਂ ਨੇ, ਕਿ ਇੱਕ ਵੀ ਅਫਸਰ ਦੇ ਖਿਲਾਫ ਕਾਰਵਾਈ ਜ਼ੀਰੋ। ਔਰ ਇਹੀ ਕਾਰਨ ਹੈ ਕਿ ਅੱਜ ਪੰਜਾਬ 'ਚ ਕੀ ਹੋ ਰਿਹਾ, ਮੈਂ ਹੈਰਾਨ ਹੋ ਗਿਆ। ਅੱਜ ਸਾਡੇ ਕੱਲ ਪਰਸੋਂ ਅੰਮ੍ਰਿਤਸਰ ਸ਼ਹਿਰ ਦੀ ਖਬਰ ਹੈ। ਚਲੋ ਅੱਜ ਦੀ ਮੈਂ ਗੱਲ ਕਰਾਂ, ਜਿੱਥੇ ਸਭ ਤੋਂ ਪਹਿਲਾਂ ਤਾਂ ਮੈਂ I condemn those incidents ਔਰ ਮੈਂ ਉਹਨਾਂ ਪਰਿਵਾਰਾਂ ਨਾਲ ਆਪ ਦੀ ਇਸ ਗੱਲ ਦੀ ਉਹਨਾਂ ਨਾਲ ਅਸੀਂ ਇਸ ਔਖੇ ਮੌਕੇ ਖਲੋਤੇ ਆ ਕਿ ਜਿੱਥੇ ਅੱਜ ਸ੍ਰੀ ਮੁਕਤਸਰ ਸਾਹਿਬ ਇੱਕ NRI ਪਰਿਵਾਰ ਤੇ ਦਿਨ ਦਿਹਾੜੇ ਫਾਇਰਿੰਗ ਹੋਈ ਹੈ, ਫਿਰ ਫਿਰੋਜ਼ਪੁਰ 'ਚ ਹੋਈ ਹੈ ਔਰ ਐਜ਼ ਵੀ ਸਪੀਕ ਇਹ ਲਾਰੈਂਸ ਬਿਸ਼ਨੋਈ ਦੇ ਕੇਸ ਦਾ ਵੀ ਜੋ ਮੈਂ ਤੁਹਾਡੇ ਕੋਲ ਜ਼ਿਕਰ ਕੀਤਾ। ਕੱਲ ਕੀ ਹੋਇਆ 2 ਦਿਨ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਇੱਕ ਮਜੀਠ ਮੰਡੀ ਆ ਜੀ ਸਾਡੇ ਬਹੁਤ ਵੱਡੀ, ਇਹ ਡਰਾਈ ਫਰੂਟਸ ਦੀ, ਮਤਲਬ ਜਿਹੜਾ ਸਾਰਾ ਡਰਾਈ ਫਰੂਟ ਦਾ ਮੇਨ, ਤੈਨੂੰ ਤਾਂ ਪਤਾ ਹੋਣਾ ਮੇਰਾ ਵੀ ਆਏ ਮਜੀਠ ਮੰਡੀ ਦਾ। ਤੇ ਮਜੀਠ ਮੰਡੀ ਇਹਨਾਂ ਨੂੰ ਦੱਸ ਦੇ ਸਭ ਨੂੰ ਜਿਨ੍ਹਾਂ ਨੂੰ ਨਹੀਂ ਸ੍ਰੀ ਅੰਮ੍ਰਿਤਸਰ ਦਾ ਪਤਾ, it is the major gateway of ਇਹ ਡਰਾਈ ਫਰੂਟਸ ਤੋਂ ਜੋ ਵੀ ਅਫਗਾਨਿਸਤਾਨ ਉਸ ਬਾਰਡਰ ਰਾਹੀਂ ਆਉਂਦਾ ਜਾਂ ਕੁਝ ਦਿੱਲੀ ਆਉਂਦਾ ਜਾਂ it's become a major transit point. ਤੁਸੀਂ ਮੰਨੋਗੇ ਕਿ ਲਾਅ ਐਂਡ ਆਰਡਰ ਭਗਵੰਤ ਮਾਨ ਸਾਹਿਬ ਦਾ ਕਿਵੇਂ ਝੰਡੇ ਝੂਲਦੇ ਤਾਂ ਲਾਉਂਦਾ ਦੋ ਪੈਗ ਤੇ ਬਾਂਹ ਸਿਰਹਾਣੇ ਥੱਲੇ ਦੇ ਕੇ ਪੈ ਜਾਂਦਾ ਤੇ ਲੋਕਾਂ ਦਾ ਜਾਂ ਤਾਂ ਇਹ ਭਾਈ ਲੋਕਾਂ ਨੂੰ ਵੀ ਲਵਾ ਦਿਆ ਕਰ ਕਿ ਲੋਕ ਵੀ ਪਏ ਰਹਿਣ ਤੋਂ ਸਵੇਰੇ ਹੀ ਪਤਾ ਲੱਗੇ ਹੋਇਆ ਕਿ 4-5 ਕਰੋੜ ਦੀ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਆ ਕੇ ਸਾਰਾ ਹੀ ਗੋਡਾਊਨ ਹੀ ਲੁੱਟ ਕੇ ਲੈ ਗਏ। ਆ ਉੱਥੇ ਮੈਂਬਰਸ ਜਿਹੜੇ ਮਜੀਠ ਮੰਡੀ ਦੇ ਨੇ, ਮੈਂ ਉਹਨਾਂ ਦਾ ਬਿਆਨ ਪੜ੍ਹ ਰਿਹਾ ਤੁਹਾਨੂੰ। Members of the Federation of Karyana and Dry Fruit Association along with the Indo-Foreign Chamber of Commerce held a meeting in Majith Mandi area for expressing concern over yesterday's incident. ਅੱਗੇ ਸੁਣੋ ਜੀ ਕੀ ਕਹਿੰਦੇ ਆ। It is an unprecedented incident.
The police should arrest the suspects immediately, said BK Bajaj, president of Indo-Foreign Chamber of Commerce. ਇਹ 85 ਸਾਲ ਦੇ ਬਜ਼ੁਰਗ ਨੇ ਜੀ ਬਜਾਜ ਸਾਹਿਬ, ਤੁਸੀਂ ਤਾਂ ਜਾਣਦੇ ਹੋ। 85 ਸਾਲ ਦੇ ਬਜ਼ੁਰਗ ਆ, ਕਹਿੰਦੇ ਮੈਂ ਆਪਦੀ ਜ਼ਿੰਦਗੀ 'ਚ ਨਹੀਂ ਵੇਖਿਆ ਕਿ ਰਾਤ ਨੂੰ ਸਾਰਾ ਗਡਾਊਨ ਹੀ ਖਾਲੀ ਕਰਕੇ ਰਹਿ ਗਏ, ਆਰਮਡ ਹਥਿਆਰ ਨਾਲ ਲੋਕੀ ਆਏ। ਤੇ ਜੇ ਗਡਾਊਨ ਜਿਹੜਾ ਸ਼ਹਿਰ ਦੇ ਵਿੱਚ ਹੈ ਨਹੀਂ ਸੁਰੱਖਿਅਤ ਰਹਿ ਸਕਦਾ, ਤੇ ਦੱਸੋ ਲੋਕ ਜਾਣਗੇ ਕਿੱਥੋਂ? ਫੋਰਗੇਟ, ਮੈਂ ਉਹਨਾਂ ਗੱਲਾਂ 'ਚ ਨਹੀਂ ਪੈਂਦਾ ਕਿ ਜਿਹੜੀ ਰੋਜ਼ ਚੇਨੀ ਚੋਰੀ, ਰੋਜ਼ ਜਿਹੜੇ ਫਿਰੌਤੀ ਦਾ ਕੰਮ ਚੱਲ ਰਿਹਾ, ਉਹਦਾ ਮੈਂ ਜ਼ਿਕਰ ਹੀ ਨਹੀਂ ਕਰਦਾ। ਮੇਰੇ ਕੋਲ ਇੱਕ ਡਾਕਟਰ ਸਾਹਿਬ ਆਏ ਹੁਣੇ, ਥੋੜੇ ਦਿਨ ਦੀ ਗੱਲ ਹੈ, ਉਹਨਾਂ ਤੋਂ ਕਰੋੜ ਰੁਪਈਆ ਮੰਗ ਲਿਆ ਗਿਆ। ਮੈਂ ਕਿਹਾ ਡਾਕਟਰ ਸਾਹਿਬ, ਮੈਂ ਪ੍ਰੈਸ ਕੋਲ ਜਾਵਾਂ ਕਿ ਪੁਲਿਸ ਕੋਲ ਜਾਵਾਂ? ਕਹਿੰਦਾ ਦੋਵਾਂ ਕੋਲ ਨਹੀਂ ਜਾਣਾ। ਮੈਂ ਕਿਹਾ ਉਹ ਕਿਉਂ? ਕਹਿੰਦਾ ਪੁਲਿਸ ਕੋਲ ਜਾਏਗਾ ਤਾਂ ਮੈਨੂੰ 5 ਦੇਣਾ ਪੈਣਾ। ਇਹ ਹਾਲਾਤ ਬਣੇ ਪਏ, ਮਤਲਬ ਲੋਕ ਹੁਣ ਪੁਲਿਸ ਨੂੰ ਦੱਸ ਕੇ ਰਾਜੀ ਨਹੀਂ। ਆ ਮਹਿਤਾ ਚੌਂਕ ਦੀ, ਮਹਿਤਾ ਚੌਂਕ 'ਚ ਦੋ ਨਿਕੰਮੇ ਜੇ ਗੈਂਗਸਟਰ ਨੇ, ਉਹ ਫੋਨ ਕਰੀ ਜਾਂਦੇ ਆ ਕਿਸੇ ਨੂੰ, ਕਹਿੰਦੇ ਜੀ ਤੂੰ ਲੱਖ ਰੁਪਈਆ ਦੇ ਦੇ ਇੱਕ ਦੁਕਾਨਦਾਰ ਨੂੰ। ਮਹਿਤਾ ਚੌਕ ਕਿੱਡਾ ਕੁ ਚੌਂਕ ਹੈ ਯਾਰ, ਉੱਥੇ ਕੀ ਮਤਲਬ ਐਡਾ ਕਾਰੋਬਾਰ ਚੱਲਦਾ, ਦਿਹਾੜੀ ਵਾਲੇ ਲੋਕ ਨੇ। ਆ ਉਹਨਾਂ ਦੀ ਖਬਰ ਹੈ, ਸਾਰੀ ਦੁਕਾਨਦਾਰ ਇਕੱਠੇ ਹੋ ਕੇ ਉੱਥੇ ਬੈਠੇ ਆ ਤੇ ਬਾਬਾ ਜੀ ਦੇ ਚਰਨਾਂ 'ਚ ਬੈਠੇ ਆ ਤੇ ਬਾਬਾ ਜੀ ਕਹਿੰਦੇ ਖਬਰਦਾਰ, ਫਿਰੌਤੀਆਂ ਮੰਗਣ ਵਾਲੇ ਬਾਜ ਆਉਣ, ਨਹੀਂ ਤਾਂ ਸਖਤੀ ਨਾਲ ਨਜਿੱਠਿਆ ਜਾਵੇਗਾ। ਬਾਬਾ ਜੀ ਦੀ ਅੱਗੇ ਖਬਰ ਲੱਗੀ, ਮੈਂ ਹੈਰਾਨ ਹੋ ਗਿਆ ਤੇ ਜਿਹੜਾ ਪੰਜਾਬ ਦੀ ਕੁਰਸੀ 'ਤੇ ਵੱਡਾ ਬਾਬਾ ਬਿਠਾਇਆ, ਇਹਨੂੰ ਕੀ ਹੋਇਆ? ਇਹ ਤਾਂ ਬੋਲਦਾ ਨਹੀਂ, ਇਹਨੂੰ ਪਤਾ ਨਹੀਂ ਕਿਹੜਾ ਸੱਪ ਸੁੱਕ ਗਿਆ। Not any disrespect to any, ਕੋਈ ਐ ਨਾ ਕਰ ਜਾਣ ਕਿ ਮੈਂ ਬਾਬਾ ਜੀ ਤਾਂ ਕਹਿ ਰਿਹਾ, ਬਾਬਾ ਜੀ ਸਤਿਕਾਰ ਨਾਲ ਕਹਿ ਲੈਂਦਾ ਮੁਖੀ ਨੂੰ। ਤੇ ਜਿਹੜਾ ਵੱਡੇ ਬਾਬਾ ਜੀ ਇੱਥੇ ਕੁਰਸੀ ਤੇ ਬੈਠੇ ਸਾਡੇ ਮੁੱਖ ਮੰਤਰੀ ਸਾਹਿਬ, ਇਹ ਕਿਉਂ ਨਹੀਂ ਲੋਕਾਂ ਨੂੰ ਵਿਸ਼ਵਾਸ ਦਵਾ ਰਹੇ? ਚਲੋ ਇਹ ਵੀ ਛੱਡੋ। ਅਗਲੀ ਖਬਰ ਕੀ ਹੈ ਜੀ ਪਰਸੋਂ ਦੀ ਆ ਜਿਹੜੀ ਉਹ ਸਾਡੇ ਅੰਮ੍ਰਿਤਸਰ ਸਾਹਿਬ 'ਚ ਇੱਕ ਹੋਰ ਕੰਮ ਹੋਇਆ। ਹਾਂਜੀ, ਅਸਲ 'ਚ ਕਾਗਜ਼ ਹੀ ਇੰਨੇ ਕਿ ਮੈਂ ਲੱਭ ਲੁੱਭ ਕੇ ਲਿਆਇਆ ਤਾਂ ਬੜੇ ਆ, ਮੇਰੇ ਕੋਲ ਰੋਜ਼ ਹੀ ਆ ਜਾਂਦਾ ਕੋਈ ਨਾ ਕੋਈ ਕੇਸ। ਚਲੋ, NRI ਦਾ ਕਤਲ, ਇੱਕ ਉਹ ਆੜ੍ਹਤੀਏ ਦਾ ਪਤਾ ਹੋਣਾ ਜਿਹਨੂੰ ਸ਼ਰੇਆਮ ਕਿਹਾ ਗਿਆ ਕਿ 5 ਕਰੋੜ ਲੈਣਾ ਤੇਰੇ ਤੋਂ। ਉਹਨੇ ਵਿਚਾਰੇ ਨੂੰ ਪੁਲਿਸ ਨੂੰ ਵੀ ਦੱਸਤਾ, ਪੁਲਿਸ ਨੇ ਗਨਮੈਨ ਵੀ ਦੱਸਤੇ, ਉਹਨਾਂ ਨੇ ਤਾਂ ਵੀ ਆ ਕੇ ਗੋਲੀਆਂ ਠੋਕ ਕੇ ਗਏ। ਤੇ ਕਹਿੰਦਾ ਹੁਣ ਨਾ ਐ ਕਰੀ, ਇੰਸਪੈਕਟਰ ਨੂੰ ਵੀ ਸੱਦ ਲਈ ਤੇ ਉਹਦੇ ਵੀ ਠੋਕਾਂਗੇ ਨਾਲ। ਇਹ ਹਾਲਾਤ ਬਣੇ ਪਏ। ਦੱਸੋ ਲੋਕੀ ਜਾਣਗੇ ਕਿੱਥੇ? There is no property developer. ਆ ਸਭ ਤੋਂ ਵੱਡਾ ਇਹਦਾ ਯਾਰ, ਤੁਸੀਂ ਲਿਖਦੇ ਨਹੀਂ ਆ, ਜਦੋਂ ਮੈਂ ਇਹ ਗੱਲ ਕਹੂੰਗਾ ਤੁਸੀਂ ਚੈਨਲ ਬੰਦ ਕਰ ਦੇਣੇ। ਆ ਭਗਵੰਤ ਦਾ ਯਾਰ ਹੈ ਉਮੰਗ ਜਿੰਦਲ, ਹੋਮਲੈਂਡ ਵਾਲਾ, ਹੈ ਕਿ ਨਹੀਂ ਆ? ਦੱਸੋ ਮੈਨੂੰ। ਜਿਹੜੇ ਮੁਹੱਲੇ 'ਚ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਹੈ, ਉਮੰਗ ਜਿੰਦਲ ਹੈ ਨਾ ਉਹਦਾ ਯਾਰ।
ਸਭ ਤੋਂ ਜ਼ਿਆਦਾ ਪਿਆਰ ਹੈ, ਇੱਥੋਂ ਤੱਕ ਕਿ ਉਹਦੇ ਜਿਹੜੇ ਆ ਉਹ ਜਦੋਂ ਉਹ 3.5 4 ਲੱਖ ਦੇ ਬੂਟ ਬਾਟ ਪਾਉਂਦਾ, ਉਹ ਕਿਸੇ ਹੋਰ ਦੇ ਨਹੀਂ, ਉਹ ਮੰਗ ਕਰਕੇ ਨਹੀਂ ਲੈ ਕੇ ਦਿੱਤੇ ਹੁੰਦੇ ਆ, ਜਿਹੜੇ ਕੋਈ ਕਈ ਵਾਰੀ ਸੋਸ਼ਲ ਮੀਡੀਆ ਤੇ ਚੱਲੀ ਜਾਊ, ਤੇ ਉਹਨੂੰ ਵੀ ਫੋਨ ਆ ਗਿਆ। ਔਰ ਉਮੰਗ ਜਿੰਦਲ ਕੌਣ? ਉਹ ਫੇਮਸ ਉਸ ਕੇਸ ਵਾਲਾ, ਉਹ ਕਿਹੜਾ ਸੀਗਾ ਜੀ ਗੈਂਗਸਟਰ ਜਿਹੜਾ ਸੁੱਖੀ ਰੰਧਾਵੇ ਦਾ ਯਾਰ ਸੀ, ਮੁਖਤਾਰ ਅੰਸਾਰੀ। ਕੀ ਹੋਇਆ ਭਾਈ ਉਹਦੀ ਇਨਕੁਆਇਰੀ ਦਾ? ਭਗਵੰਤ ਮਾਨ ਜੀ, ਕੀ ਹੋਇਆ? ਕਿਹੜੀ ਸੈਟਿੰਗ ਹੋ ਗਈ ਆਪਣੇ ਨਾਲ ਸੁੱਖੀ ਨਾਲ? ਗੱਲ ਹੀ ਨਹੀਂ ਕਰਦੇ ਯਾਰ ਮੁਖਤਿਆਰ ਅੰਸਾਰੀ ਦੀ। ਮਤਲਬ ਇਹ ਸੈਟਿੰਗ ਨਾਲ ਤਾਂ ਸਰਕਾਰ ਚੱਲ ਰਹੀ ਹੈ। ਹਾਂ, ਸਾਡੇ ਵਰਗਾ ਬੋਲੂਗਾ, ਉਹ ਮਾੜਾ ਜਿਹਾ ਖੈਰਾ ਬੋਲਦਾ ਤੇ ਮੈਨੂੰ ਲੱਗਦਾ ਉਹਨੂੰ ਵੀ ਸੱਦ ਲੈਣਾ ਕੱਲ ਪਰਸੋਂ ਦਾਸ ਨੂੰ ਸ਼ਾਇਦ। ਅੱਜ ਇਹ ਤੋਂ ਮੁੱਕਦੇ ਬਾਅਦ ਹੀ ਉਹ ਭੁੱਲਰ ਸਾਹਿਬ ਦੀ ਚਿੱਠੀ ਆ ਜਾਣੀ ਕਿ ਆ ਜਾਓ। ਔਰ ਮੈਨੂੰ ਜਦ ਮੈਂ ਜਾਂਦਾ ਉੱਥੇ, ਮੈਨੂੰ ਇਹ ਕਹਿੰਦੇ ਕਿ ਯਾਰ ਸੀਐਮ ਖਿਲਾਫ ਨਾ ਬੋਲਿਆ ਕਰ। ਮੈਂ ਯਾਰ ਤੁਹਾਡੀ ਕੀ ਮਾਸੀ ਦਾ ਪੁੱਤ ਹੈ ਜਿਹੜਾ ਨਾ ਬੋਲਿਆ ਕਰਨਾ? ਮੈਂ ਲੋਕਾਂ ਦਾ ਮੁੱਦਾ ਨਾ ਚੁੱਕਾਂ? ਮਤਲਬ it's become such a joke.